ਟੈਂਟ ਵਾਲਿਆਂ ਦਾ ਖਰਚਾ ਬਣ ਜਾਂਦਾ, ਉਹਨੇ ਕਿ ਮੈਂ ਸੁਣਿਆ ਵੀ ਆਪਾਂ ਮੈਰਿਜ ਪੈਲੇਸ ਨੇ, ਬਾਕੀ ਸੱਚ ਆ ਬਾਈ?
ਬਿਲਕੁਲ ਬਾਈ, ਹੋ ਸਕਦਾ ਉਦੋਂ ਘੱਟ। ਜੇ ਆਪਾਂ ਰੇਟ ਅਗਲਾ ਪੁੱਛਦਾ ਇੱਥੋਂ ਵਾਕਈ ਹੈਰਾਨ ਹੋ ਜਾਂਦਾ ਵੀ ਸਟੇਜ ਹੈ, ਇਹ ਵੀ ਆਪਾਂ ਲੋਕਾਂ ਦੀ ਮੰਗ ਦੇ ਮੁਤਾਬਕ ਨੀਵੀਂ ਰੱਖੀ ਹੈ, ਕਿਉਂਕਿ ਮੱਖੀ ਤੋਂ ਅਸਰ ਤੋਂ ਕੋਈ ਤਾਂ ਪੂਰੀ ਕਲੀਨ ਰੱਖਦੇ ਆ ਪੈਲਸ।
ਠੀਕ ਹੈ ਜੀ।
ਪਰ ਬੰਦਾ ਜਿਹੜਾ ਪ੍ਰੋਗਰਾਮ ਕਰਦਾ ਉਹ ਆਪਾਂ ਨੂੰ ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਹੋਰ ਦੇ ਕੇ ਜਾ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਜਿਹੜਾ ਮੈਰਿਜ ਪੈਲਸ ਨਾ ਤੁਸੀਂ ਪੰਜ ਤੋਂ ਸੱਤ ਲੱਖ ਦੇ ਵਿੱਚ ਬੁੱਕ ਕਰਦੇ ਹੋ, ਉਹਦੇ ਤੀਜੇ ਹਿੱਸੇ ਦੇ ਵਿੱਚ ਬੁੱਕ ਕਰ ਸਕਦੇ ਹੋ। ਬਹੁਤ ਸੋਹਣਾ ਇਨਡੋਰ ਆਊਟਡੋਰ ਹਾਲ ਬਣਿਆ ਹੋਇਆ, ਖੁੱਲ੍ਹਾ ਡੁੱਲਾ ਮੈਰਿਜ ਪੈਲਸ ਆ, ਪਿੰਡ ਚੌਕੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਬਣਿਆ ਹੈਗਾ। ਹਰ ਇੱਕ ਤੁਹਾਨੂੰ ਫੈਸਿਲਿਟੀ ਮਿਲਣੀ ਹੈਗੀ, ਜੋ ਵੀ ਤੁਹਾਡਾ ਜੇ ਕਹਿ ਦਈਏ ਨਾ ਪ੍ਰੋਗਰਾਮ ਆ। ਇੱਕ ਗੱਲ ਮੇਨ ਆਪਾਂ ਇਹ ਕਹਿ ਦਈਏ ਵੀ ਟੈਂਟ ਵਾਲਾ ਜਿਹੜਾ ਪ੍ਰੋਗਰਾਮ ਆਪਾਂ ਘਰੇ ਕਰਦੇ ਹਾਂ, ਉਨੇ ਖਰਚੇ ਤੁਸੀਂ ਮੈਰਿਜ ਪੈਲਸ ਦੇ ਵਿੱਚ ਫੰਕਸ਼ਨ ਕਰ ਸਕਦੇ ਹੋ। ਤੇ ਆਪਾਂ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ, ਸਾਰੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਨਾ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਇੱਕ ਜੇ ਕਹਿ ਦਈਏ ਪਿੰਡ ਦੇ ਵਿੱਚ ਤੁਸੀਂ ਜਿਹੜੀਆਂ ਚੀਜ਼ਾਂ ਸ਼ਹਿਰ 'ਚ ਮਿਲਦੀਆਂ ਉਹ ਪਿੰਡ ਦੇ ਵਿੱਚ ਸਰਵਿਸ ਦੇਣੀ ਸ਼ੁਰੂ ਕੀਤੀ ਹੈ।
ਬਿਲਕੁਲ ਬਾਈ,
ਤੇ ਸਭ ਤੋਂ ਪਹਿਲਾਂ ਆਪਣੇ ਮੈਰਿਜ ਪੈਲਸ ਦਾ ਨਾਮ ਤੇ ਲੋਕੇਸ਼ਨ ਦੱਸ ਦਈਏ ਆਪਾਂ।
ਆਪਣੇ ਮੈਰਿਜ ਪੈਲਸ ਦਾ ਨਾਮ ਦੀ ਸੈਲੀਬ੍ਰੇਸ਼ਨ ਪਲਾਜ਼ਾ, ਪੀਰਕੋਟ ਰੋਡ, ਚੌਕੇ, ਨੀਅਰ ਰਾਮਪੁਰਾ ਮੌੜ ਤਪਾ, ਤਿੰਨੇ ਤਹਿਸੀਲਾਂ ਨੂੰ ਨਜ਼ਦੀਕ ਪੈਂਦਾ ਜੀ।
ਜੀ ਠੀਕ ਹੈ ਜੀ। ਜੀ ਬਾਈ, ਇੱਕ ਚੀਜ਼ ਨਾ ਮੈਨੂੰ ਜਿਹੜੀ ਸਭ ਤੋਂ ਵਧੀਆ ਲੱਗੀ ਤੁਹਾਡੇ ਨਾਲ ਆ ਕੇ ਗੱਲਬਾਤ ਕਰੀ, ਜਦੋਂ ਮੈਂ ਮੈਂ ਪਹਿਲਾਂ ਹੀ ਵੀਡੀਓ ਕਰੀ ਸੀ ਉਦੋਂ ਇਕੱਲੇ ਆਪਣੇ ਇੰਡੋਰ ਹਾਲ ਦੀ ਕਰੀ ਸੀਗੀ, ਵੀ ਜਿੰਨਾ ਕੁ ਕਹਿੰਦੇ ਟੈਂਟ ਦਾ ਜੇ ਜਾਗੋ ਦਾ ਪ੍ਰੋਗਰਾਮ ਕਰਨਾ ਜਾਂ ਕੋਈ ਵਿਆਹ ਕਰਨਾ ਰਾਤ ਨੂੰ, ਜਿੰਨਾ ਕੁ ਟੈਂਟ ਵਾਲਿਆਂ ਦਾ ਖਰਚਾ ਬਣ ਜਾਂਦਾ ਉਹਨੇ ਕੁ 'ਚ ਮੈਂ ਸੁਣਿਆ ਵੀ ਆਪਾਂ ਮੈਰਿਜ ਪੈਲਸ ਨੇ, ਬਾਕੀ ਸੱਚ ਆ ਬਾਈ?
ਹਾਂ ਹਾਂਜੀ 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 ਬਾਈ, ਹਾਂਜੀ ਬਾਈ, ਬਿਲਕੁਲ ਬਾਈ, ਹੋ ਸਕਦਾ ਉਦੋਂ ਘੱਟ, ਟੈਂਟ ਵਾਲੇ ਖਰਚੇ ਤੋਂ ਹੋ ਸਕਦਾ ਉਦੋਂ ਘੱਟ।
ਠੀਕ ਹੈ ਜੀ।
ਹਾਂ, ਇਹ ਐ ਨਹੀਂ ਹੈਗਾ ਇੱਕ ਆਪਾਂ ਕਹਿਣ ਵੀਡੀਓ 'ਚ ਕਹਿ ਰਹੇ ਹਾਂ ਉਹ ਨਹੀਂ, ਆਪ ਲੋਕ ਆਪੇ ਪ੍ਰਤਿਆਗ ਨੂੰ ਪਤਾ ਲੱਗ ਰਿਹਾ ਵੀ ਹਾਂ ਕਿੰਨੇ ਪੈਸੇ ਲੈ ਰਹੇ ਆ, ਉਹਨੂੰ ਪਤਾ। ਹਾਂਜੀ
ਜਿਵੇਂ ਅੱਜ ਕੱਲ੍ਹ ਕਹਿੰਦੇ ਵੀ ਸ਼ਹਿਰ 'ਚ ਕੋਈ ਬੁੱਕ ਕਰਦਾ ਪੰਜ ਸੱਤ ਲੱਖ ਰੁਪਇਆ ਲੱਗ ਜਾਂਦਾ, ਪਰ ਜੱਟ ਨੇ ਵੀ ਦਿਲ ਖੋਲ ਰੱਖਿਆ ਵੀ ਪੰਜ ਸੱਤ ਲੱਖ ਦਾ ਤੀਜੇ ਹਿੱਸੇ 'ਚ ਹੀ ਕਰ ਦਾਂਗੇ।
ਹਾਂਜੀ, ਬਿਲਕੁਲ ਬਿਲਕੁਲ ਬਾਈ। ਹਾਂ, ਤੀਜੇ ਹਿੱਸੇ 'ਚ। ਹਾਂ ਜੇ
ਕਿਆ ਬਾਤ।
ਦੋ ਚਾਰ ਕਿੱਲਿਆਂ ਵਾਲਾ ਵੀ ਇੱਥੇ ਵਿਆਹ ਕਰ ਸਕਦਾ,
ਠੀਕ ਹੈ ਜੀ।
ਹਾਂ
ਵੀ ਇੰਨੀ ਪਹੁੰਚ ਆਪਾਂ ਪੈਲਸ ਇਸ ਹਿਸਾਬ ਨਾਲ ਬਣਾਇਆ।
ਮਤਲਬ ਆਪਾਂ ਇਕੱਲਾ ਇਹ ਨਹੀਂ ਹੋਏ ਵੀ ਨਿਰੋ ਫਿਰੋ ਲੁੱਟ ਤੇ ਨਹੀਂ ਹੋਏ, ਵੀ ਆਪਾਂ ਲੋਕਾਂ ਦੀ ਜੇ ਕਹਦੇ ਭਲਾਈ ਲਈ ਕੰਮ ਕਰ ਰਹੇ ਨਾਲ।
ਰੇਟ ਨਾ ਨਾ ਨਾ, ਭਲਾਈ ਲਈ ਕੰਮ ਕਰਿਆ ਬਿਲਕੁਲ ਬਾਈ।
ਠੀਕ ਹੈ ਜੀ।
ਹਾਂ ਹਾਂ,
ਤੇ ਇੱਕ ਚੀਜ਼ ਨਾ ਬਈ ਮੈਨੂੰ ਯਕੀਨ ਨਹੀਂ ਆਉਂਦਾ, ਬਹੁਤ ਵੱਡਾ ਮੈਰਿਜ ਪੈਲਸ ਆ। ਅੰਕਲ ਜੀ ਬਹੁਤ ਬਹੁਤ ਧੰਨਵਾਦ, ਇੱਕ ਵਾਰ ਅਸੀਂ ਦਿਖਾ ਦਈਏ ਮੈਰਿਜ ਪੈਲਸ ਫਿਰ।
ਹਾਂਜੀ ਹਾਂਜੀ ਹਾਂਜੀ
ਤੇ ਬਈ ਯਕੀਨ ਨਹੀਂ ਆਉਂਦਾ ਵੀ ਐਡਾ ਆਊਟਡੋਰ ਹਾਲ ਫਿਰ ਇਨਡੋਰ ਹਾਲ ਹੈ, ਵੀ ਯਾਰ ਇੰਨੇ ਘੱਟ ਖਰਚੇ ਦੇ ਵਿੱਚ ਆਪਾਂ ਸੱਚੀਂ ਦੇ ਦਿੰਦੇ ਬਾਈ।
ਹਾਂਜੀ, ਬਿਲਕੁਲ ਬਾਈ ਬਿਲਕੁਲ। ਜਿਹੜੀ ਗੱਲ ਤੁਹਾਨੂੰ ਅਸੀਂ ਦੱਸੀ ਹੈ ਵੀ ਜਿੱਦਾਂ ਅਗਲਾ ਸ਼ਹਿਰ ਨੂੰ ਭੱਜਦਾ ਜਾਂ ਉਹਨਾਂ ਦੇ ਮਨ 'ਚ ਇਹ ਹੁੰਦਾ ਹੈਗਾ ਵੀ ਯਾਰ ਪਿੰਡ 'ਚ ਪਤਾ ਨਹੀਂ ਕਿਵੇਂ ਦਾ ਪੈਲਸ ਹੋਊਗਾ ਜਾਂ ਆਪਾਂ ਕਿਵੇਂ, ਉਹਨਾਂ ਨੂੰ ਜੇ ਆਪਾਂ ਰੇਟ ਅਗਲਾ ਪੁੱਛਦਾ ਇੱਥੋਂ ਵਾਕਈ ਹੈਰਾਨ ਹੋ ਜਾਂਦਾ ਵੀ ਯਾਰ ਅਸੀਂ ਪੰਜ ਸੱਤ ਲੱਖ ਰੁਪਈਆ ਲਾਵਾਂਗੇ, ਉਦੋਂ ਤੀਜੇ ਹਿੱਸੇ ਦੇ ਵਿੱਚ ਆਪਾਂ ਨੂੰ ਇੱਕ ਪਿੰਡ ਦੇ ਵਿੱਚ।
ਜੀ
ਵਾਕਈ ਹੁਣ ਜਿੱਦਾਂ ਪਾਰਟੀਆਂ ਆਉਂਦੀਆਂ ਇੱਥੇ ਆ ਕੇ ਜਦੋਂ ਕਿਸੇ ਨੂੰ ਅਗਲੇ ਨੇ ਇਨਵਾਈਟ ਕੀਤਾ ਹੁੰਦਾ, ਦੇਖਦੇ ਨੇ ਯਾਰ ਪਿੰਡ 'ਚ ਇੰਨਾ ਵਧੀਆ ਪੈਲਸ ਹੋ ਸਕਦਾ, ਵਾਕਈ ਆਪੇ ਹੈਰਾਨ ਹੋ ਜਾਂਦੇ।
ਠੀਕ ਹੈ ਜੀ। ਠੀਕ ਹੈ ਜੀ। ਪੂਰੀ ਇਧਰੋਂ ਪੂਰੀ ਸਟੇਜ ਵੀ ਦਿੱਤੀ, ਡਾਂਸ ਫਲੋਰ ਵੀ ਦਿੱਤਾ ਹੋਇਆ ਜੀ ਪ੍ਰੋਪਰ ਸਾਰਾ, ਜੇ ਕਹਿ ਦਈਏ ਡੈਕੋਰੇਸ਼ਨ ਦਾ।
ਹਾਂਜੀ ਹਾਂ ਹਾਂਜੀ ਹਾਂਜੀ ਬਾਈ। ਅਤੇ ਬਾਕੀ ਆਪਣੀ ਜਿਹੜੀ ਇਹ ਸ਼ਗਨ ਵਾਲੀ ਸਟੇਜ ਹੈ, ਇਹ ਵੀ ਆਪਾਂ ਲੋਕਾਂ ਦੀ ਮੰਗ ਦੇ ਮੁਤਾਬਕ ਨੀਵੀਂ ਰੱਖੀ ਹੈ, ਕਿਉਂਕਿ ਅੱਜ ਕੱਲ੍ਹ ਹਰੇਕ ਦੇ ਕਿਸੇ ਦੇ ਗੋਡੇ ਪਵਾਏ ਆ ਜਾਂ ਕਿਸੇ ਦਾ ਚੂਲਾ ਪਾਇਆ ਚੜ੍ਹਨ ਉਤਰਨ ਤੋਂ, ਹਾਂ ਹਾਂ ਉਹਨੂੰ ਆਪਾਂ ਦੇਖ ਕੇ ਉਹ ਮੱਦੇਨਜ਼ਰ ਰੱਖ ਕੇ ਬਿਲਕੁਲ ਹਾਂ, ਉਹਨੂੰ ਜ਼ਿਆਦਾ ਹਾਈਟ 'ਚ ਨਹੀਂ ਰੱਖਿਆ।
ਠੀਕ ਹੈ ਜੀ। ਬਈ ਆਹ ਗੱਲ ਇੱਕ ਬਹੁਤ ਟੈਕਨੀਕਲੀ ਗੱਲ ਆ ਗਈ ਦੋਸਤੋ, ਇਹ ਦਿਖਾ ਦੇ ਬਈ ਸਟੇਜ ਤੁਸੀਂ। ਹਾਂ, ਠੀਕ ਆ ਬਾਈ ਜੀ। ਇਹ ਜ਼ਿਆਦਾਤਰ ਮੈਂ ਦੇਖਦਾ ਛੇ ਛੇ ਸੱਤ ਸੱਤ ਪੌੜੀਆਂ ਚੜ੍ਹਨਾ ਪੈਂਦਾ, ਉਦੋਂ ਬਾਅਦ ਫਿਰ ਕਿਤੇ ਜਾ ਕੇ ਆਪਾਂ ਨੂੰ ਬੈਠਣ ਨੂੰ ਮਿਲਦਾ ਹੈਗਾ।
ਹਾਂ, ਉਹ ਬਿਲਕੁਲ। ਹਾਂਜੀ ਹਾਂਜੀ
ਤੇ ਦੂਜਾ ਜੇ ਗੱਲ ਕਰੀਏ ਨਾ, ਇੱਕ ਵਿਚਾਲ ਦੀ ਗਲੀ ਦੇਤੀ ਸਿੱਧੀ ਜਿਹੜੀ ਹਾਲ ਨੂੰ ਰੋਟੀ ਖਾਣ ਜਾਣਾ, ਬ੍ਰੇਕਫਾਸਟ ਜਿਹੜੇ ਵੀ ਟਾਈਮ ਆ ਆਪਣਾ ਪ੍ਰੋਗਰਾਮ ਹੈ।
ਹਾਂਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ, ਇਹ ਗੈਲਰੀ ਬਿਲਕੁਲ
ਇੱਧਰ ਜੇ ਆਪਾਂ ਕਹਿ ਦਈਏ ਵੀ ਪਾਰਟੀ ਸ਼ਾਰਟੀ ਸ਼ਕਤੀ ਬੈਟਰ ਵਾਲੇ ਬਹਿ ਜਾਣਗੇ, ਇੱਧਰ ਭੈਣ ਹੋ ਰਹੇ ਸਾਰੇ, ਜਿਵੇਂ ਮਤਲਬ ਕਿਸੇ ਨੇ ਵੀ ਕਿਸ ਤਰ੍ਹਾਂ ਦਾ ਬੈਠਣਾ।
ਬਿਲਕੁਲ, ਹਾਂਜੀ, ਸ਼ਕਤੀ ਵਾਟਰ, ਹਾਂਜੀ ਹਾਂਜੀ, ਬਿਲਕੁਲ। ਟੇਬਲਾਂ ਦੀ ਵਿਵਸਥਾ ਕੀ ਫੈਮਿਲੀ 'ਚ ਬਹਿਣਾ, ਅੱਜ ਕੱਲ੍ਹ ਦੇ ਟਰੈਂਡ ਮੁਤਾਬਕ ਅਗਲਾ ਪੂਰੀ ਫੈਮਿਲੀ ਬਹਿੰਦੀ ਹੈ, ਉੱਦਾਂ ਸਾਰਿਆਂ ਨੂੰ ਉਵੇਂ ਟੇਬਲਾਂ 'ਤੇ ਵਿੱਚ ਐਡਜਸਟਮੈਂਟ ਜਿੱਦਾਂ ਦੀ ਅਗਲਾ ਕਰਾਉਣੀ ਚਾਹੁੰਦਾ ਉੱਦਾਂ ਦੀ ਸੈਟਿੰਗ ਕਰਕੇ ਦਿੰਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਲਓ ਵੀ ਦੋਸਤੋ, ਰਾਤ ਦਾ ਪ੍ਰੋਗਰਾਮ ਆ, ਲਾਈਟਿੰਗ ਡੈਕੋਰੇਸ਼ਨ ਤੁਸੀਂ ਦੇਖ ਸਕਦੇ ਹੋ ਬਹੁਤ ਖੂਬਸੂਰਤ ਕੀਤੀ ਹੋਈ ਹੈ। ਉਧਰ ਲਾਈਵ ਡਿਸਪਲੇ ਚੱਲਦੇ ਆ, ਜਿਵੇਂ ਡਿਸਪਲੇ ਕਾਊਂਟਰ ਆ ਗਏ, ਕੁਝ ਵੀ ਤੁਸੀਂ ਖਾਣ ਪੀਣ ਦਾ ਜਿਹੜਾ ਪ੍ਰੋਗਰਾਮ ਹੁੰਦਾ, ਉਧਰ ਸਾਈਡ ਤੇ ਪੂਰਾ ਖੁੱਲ੍ਹਾ ਡੁੱਲਾ ਏਰੀਆ ਦਿੱਤਾ।
ਹਾਂਜੀ, ਹਾਂ,
ਬਈ ਟੋਟਲ ਇਹ ਕਿੰਨੇ ਏਰੀਏ 'ਚ ਬਣਿਆ ਆਪਣਾ ਮੈਰਿਜ ਪੈਲਸ? ਇਹ ਤਿੰਨ ਏਕੜ 'ਚ।
ਤਿੰਨ ਏਕੜ 'ਚ ਬਣਿਆ ਵੀਰੇ। ਹਾਂਜੀ,
ਤੇ ਲਓ ਵੀ, ਕਿਉਂ ਖਾਸ ਕਰਕੇ ਕੀ ਹੁੰਦਾ ਨਾ, ਮੈਂ ਬਾਹਰ ਆ ਕੇ ਜਦੋਂ ਗੱਡੀ ਖੜਾਈ, ਇੱਕ ਚੀਜ਼ ਦਾ ਮੈਨੂੰ ਬਹੁਤ ਜੇ ਕਹਦੀ ਨਾ ਵਧੀਆ ਲੱਗਿਆ ਵੀ ਜਮੀ ਕਿਤੇ ਪਾਰਕਿੰਗ ਦੀ ਕੋਈ ਟੈਨਸ਼ਨ ਨਹੀਂ, ਖੁੱਲ੍ਹਾ ਡੁੱਲਾ ਪਿੰਡ ਵਾਲਾ ਮਾਹੌਲ ਜੀ।
ਹਾਂ ਬਿਲਕੁਲ ਜੀ, ਨਾ ਪਾਰਕਿੰਗ ਦੀ ਕੋਈ ਦਿੱਕਤ ਹੈ। ਬਾਕੀ ਵੱਡੀ ਦਿੱਕਤ ਹੁੰਦੀ ਹੈ ਟਰੈਫਿਕ ਦੀ, ਟਰੈਫਿਕ ਦੀ ਬਿਲਕੁਲ ਦਿੱਕਤ ਨਹੀਂ ਹੈਗੀ ਗੀ।
ਠੀਕ ਹੈ ਜੀ।
ਹਾਂ, ਬਾਕੀ ਕੋਈ ਪ੍ਰਦੂਸ਼ਣ ਨਹੀਂ, ਵਧੀਆ ਹਰਿਆਲੀ ਦੇ ਵਿੱਚ ਬਣਿਆ ਹੋਇਆ ਖੇਤ।
ਜੀ ਬਾਈ ਹੋਰਾਂ ਨੇ ਜਿਹੜਾ ਮੈਨੇਜ ਕੀਤਾ ਹੋਇਆ ਪੈਲਸ ਨੂੰ ਤੁਸੀਂ ਦੇਖਦੇ ਹੋ, ਮੇਨ ਜਿਹੜਾ ਆਊਟਡੋਰ ਹਾਲ ਹੈ, ਉਸ ਤੋਂ ਇਲਾਵਾ ਇੰਡੋਰ ਹਾਲ ਦੇ ਵਿੱਚ ਵੀ ਆਪਾਂ ਲੈ ਕੇ ਚੱਲਾਂਗੇ।
ਹਾਂਜੀ
ਬਾਈ ਕਿਸੇ ਵੀ ਤਰ੍ਹਾਂ ਦੇ ਆਪਾਂ ਕਾਊਂਟਰ ਲਾਉਣੇ ਆ, ਉਹ ਪੂਰੀ ਪ੍ਰਬੰਧ ਵਿਵਸਥਾ ਹੈ
ਹਾਂਜੀ ਹਾਂਜੀ ਹਾਂਜੀ, ਜਿੱਦਾਂ ਦਾ ਵੀ ਜੋ ਕਿਸੇ ਨੇ ਕੈਟਰਿੰਗ ਕਰਾਉਣੀ ਹੈ ਉਹਦਾ ਵੀ ਖਾਸ ਪ੍ਰਬੰਧ ਹੈ, ਆਪਾਂ ਕੈਟਰਿੰਗ ਵੀ ਕਰਦੇ ਹਾਂ। ਵੱਡੀ ਗੱਲ ਇਹ ਹੈ ਕੈਟਰਿੰਗ ਦੇ ਵਿੱਚ ਆਪਣੇ ਕੋਲੇ ਡੀ ਫਰਿੱਜ ਨਹੀਂ ਹੈ ਵੀ ਕੋਈ ਆਪਾਂ ਕਿਸੇ ਨੂੰ ਪੁਰਾਣਾ ਖਾਣਾ ਖਵਾਈ ਜਾਈਏ ਜਾਂ ਵੇਸਟੇਜ, ਉਹ ਨਹੀਂ।
ਜੀ।
ਡੀ ਫਰਿੱਜ ਆਪਣੇ ਕੋਲੇ ਨਹੀਂ ਹੈਗਾ, ਫਰੈਸ਼ ਫਰੂਟ ਅਗਲੇ ਨੂੰ ਜਾਂ ਜੋ ਵੀ ਹੈ ਫਰੈਸ਼ ਖਵਾਈ ਦਾ ਜੀ।
ਠੀਕ ਹੈ ਜੀ, ਸਾਰਾ ਮਤਲਬ ਤਾਜ਼ਾ ਮਿਲੂਗਾ ਖਾਣ ਨੂੰ।
ਹਾਂ, ਤਾਜ਼ੀ ਚੀਜ਼ ਮਿਲੂਗੀ। ਹਾਂ
ਠੀਕ ਹੈ ਜੀ। ਲਓ ਵੀ ਦੋਸਤੋ, ਹੁਣ ਇੰਡੋਰ ਹਾਲ ਦੇ ਵਿੱਚ ਲੈ ਕੇ ਚੱਲਦੇ ਹਾਂ ਤੁਹਾਨੂੰ। ਸੋਹਣੇ ਤਰੀਕੇ ਨਾਲ ਜੇ ਕਹਦੀ ਲੁੱਕ ਹੈ, ਤੁਹਾਨੂੰ ਬਾਹਰ ਬੈਠਿਆਂ ਨੂੰ ਵੀ ਸਵਾਦ ਆਉਣਾ, ਅੰਦਰ ਬੈਠਿਆਂ ਨੂੰ ਵੀ ਆਉਣਾ, ਚਾਹੇ ਉਰੇ ਵਿਚਾਲੇ ਜੇ ਬਾਈ ਜੀ ਹਨਾ ਬਈ, ਇੱਥੇ ਵੀ ਲੁੱਕ ਦੇਤੀ ਆਪਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ
ਇੱਧਰ ਬਾਈ ਹੋਰਾਂ ਦਾ ਦਫ਼ਤਰ, ਉਹਦੇ ਮੂਹਰੇ ਵੀ ਤੁਸੀਂ ਦੇਖ ਸਕਦੇ ਹੋ ਸੋਫੇ ਲੱਗੇ ਹੋਏ ਨੇ, ਇੱਥੇ ਵੀ ਤੁਸੀਂ ਬੈਠ ਸਕਦੇ ਹੋ।
ਹਾਂਜੀ
ਤੇ ਇੱਕ ਚੀਜ਼, ਜਿਹੜੀ ਚੀਜ਼ ਤੁਸੀਂ ਮੂੰਹੋਂ ਮੰਗ ਲਈ ਉਹ ਬਾਈ ਹੋਰੀ ਪ੍ਰੋਵਾਈਡ ਕਰ ਦੇਣਗੇ। ਉਹਦਾ ਕਾਰਨ ਕੀ ਆ, ਆਪਣੇ ਵਾਂਗੂ ਜੱਟ ਭਰਾ ਨੇ ਬਾਈ ਹੋਰਾਂ ਨੇ ਖੁੱਲੇ ਦਿਲ ਨਾਲ ਪੈਲਸ ਬਣਾਇਆ ਹੈਗਾ, ਖੁੱਲੇ ਦਿਲ ਨਾਲ ਹੀ ਇੱਥੇ ਪ੍ਰੋਗਰਾਮ ਹੋਣੇ ਨੇ।
ਹਾਂਜੀ ਹਾਂਜੀ
ਤੇ ਬਾਈ ਅੰਦਰ ਚੱਲੀਏ ਇਸ ਤੋਂ ਬਾਅਦ ਰੂਮ ਵਗੈਰਾ ਜਿਵੇਂ ਹੁੰਦਾ ਇੱਕ ਵੀ ਲਾੜੀ ਨੂੰ ਚਾਹੀਦਾ ਜਾਂ ਮੁੰਡੇ ਵਾਲਿਆਂ ਨੂੰ ਚਾਹੀਦਾ ਹੁੰਦਾ।
ਹਾਂਜੀ, ਹਾਂ, ਬ- ਬਿਲ ਬਿਲਕੁਲ ਬਈ, ਲੜਕੀ ਵਾਸਤੇ, ਲੜਕੇ ਵਾਸਤੇ, ਦੋਸਤਾਂ ਮਿੱਤਰਾਂ ਵਾਸਤੇ ਅਲੱਗ। ਜੇ ਜਿੱਦਾਂ ਕੋਈ ਜਾਗੋ ਦਾ ਪ੍ਰੋਗਰਾਮ ਅਗਲਾ ਕਰਦਾ, ਉਹਨਾਂ ਦੇ ਫੈਮਿਲੀ ਨੇ ਰੁਕਣਾ, ਉਹਨਾਂ ਵਾਸਤੇ ਵੀ ਰੂਮ ਅਗਲਾ ਰਾਤ ਨੂੰ ਇੱਥੇ।
ਕਿੰਨੇ ਰੂਮ ਨੇ ਬਾਈ ਇੱਥੇ ਟੋਟਲ?
ਆਪਣੇ ਕੋਲ ਗਿਆਰਾਂ ਰੂਮ ਹੈ ਜੀ।
ਗਿਆਰਾਂ ਰੂਮ ਨੇ।
ਹਾਂਜੀ ਹਾਂਜੀ,
ਕਿਆ ਬਾਤ ਹੈ ਜੀ। ਮਤਲਬ ਦੋਸਤੋ ਕਈ ਵਾਰ ਆਪਣਾ ਹੁੰਦਾ ਨਾ ਫੰਕਸ਼ਨ, ਦੋਸਤਾਂ ਮਿੱਤਰਾਂ ਨੇ ਬਾਹਰੋਂ ਆਉਣਾ ਤਾਂ ਸਿੱਧਾ ਇੱਥੇ ਰਹਿ ਵੀ ਸਕਦੇ ਰਾਤ ਨੂੰ, ਪੂਰੀ ਰਾਤ ਕਹਿੰਦੇ ਇੰਜੋਏ ਇੱਥੇ ਹੀ ਕਰ ਸਕਦੇ ਨਾਲ।
ਹਾਂ ਬਿਲਕੁਲ ਬਿਲਕੁਲ,
ਠੀਕ ਹੈ ਜੀ। ਬਾਈ ਹੁਣ ਇੰਡੋਰ ਹਾਲ ਆ ਗਿਆ, ਇੱਥੇ ਖਾਣਾ ਲੱਗਿਆ ਹੋਇਆ।
ਹਾਂਜੀ।
ਤੇ ਇਹ ਬਾਈ ਕਿੰਨੇ ਬਾਈ ਕਿੰਨੇ ਦਾ, ਵਿਦਆਊਟ ਪਿੱਲਰਲੈਸ ਪੂਰਾ ਵੱਡਾ ਹਾਲ ਬਣਾਇਆ ਹੋਇਆ।
ਹਾਂ ਬਈ, ਇਹ ਹੈ ਅੱਸੀ ਡੇਢ ਸੌ ਦਾ ਆਪਣਾ ਹਾਲ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਪੂਰਾ ਖੁੱਲਮ ਡੁੱਲਾ, ਹਰ ਤਰ੍ਹਾਂ ਦੀ ਫੈਸਿਲਿਟੀ, ਇੰਟੀਰੀਅਰ ਤੁਸੀਂ ਦੇਖ ਸਕਦੇ ਹੋ।
ਹਾਂਜੀ
ਤੇ ਬਾਹਰੋਂ ਜਿੰਨਾ ਜ਼ਿਆਦਾ ਸੋਹਣਾ ਲੱਗਦਾ ਮੈਰਿਜ ਪੈਲਸ, ਉਸ ਤੋਂ ਕਿਤੇ ਜ਼ਿਆਦਾ ਅੰਦਰੋਂ ਬਾਈ ਹੋਰਾਂ ਨੇ ਬਰੀਕੀ 'ਚ ਕੰਮ ਕੀਤਾ, ਵੱਡੇ ਵੱਡੇ ਝੂਮਰ ਲਾਏ ਨੇ। ਇੱਕ ਵੀ ਤੁਸੀਂ ਲਾ ਲਓ, ਗੇਟ ਉਹ ਵੀ ਖੁੱਲ੍ਹਾ, ਇੱਧਰੋਂ ਵੀ ਖੁੱਲ੍ਹਾ, ਮੱਖੀ ਇੱਕ ਵੀ ਤੁਹਾਨੂੰ ਦਿਖਾਈ ਨਹੀਂ ਦੇਊਗੀ।
ਹਾਂਜੀ, ਚਾਰੇ।
ਉਹਦਾ ਕਾਰਨ ਕੀ ਆ? ਸਫਾਈ। ਕਿਉਂਕਿ ਸ਼ਹਿਰਾਂ 'ਚ ਕੀ ਹੁੰਦਾ, ਨਾਲ ਨਾਲ ਪੈਲਸ ਹੁੰਦੇ ਆ ਬਾਈ, ਭੀੜ ਭੜੱਕੇ 'ਚ ਫਿਰ ਵੀ ਕਿਤੇ ਨਾ ਕਿਤੇ ਉਹ ਚੀਜ਼ਾਂ ਦੇ।
ਹਾਂ ਬਿਲਕੁਲ ਬਾਈ। ਹੂੰ ਹਾਂ, ਬਾਕੀ ਯਾਰ ਜੱਟ ਸੌਦਾ ਬਾਈ, ਸਿੱਧੀ ਗੱਲ ਇਹ ਆ ਵੀ ਅਸੀਂ ਕੰਜੂਸੀ ਨਹੀਂ ਕਰਦੇ, ਮੱਖੀ ਅਸੀਂ ਛੱਡਦੇ ਨਹੀਂ।
ਠੀਕ ਹੈ,
ਅੱਜ ਪ੍ਰੋਗਰਾਮ ਤੋਂ ਪਹਿਲਾਂ ਅਸੀਂ ਪੂਰੀ ਮਿਹਨਤ ਕੀਤੀ, ਜੇ ਕਿਤੇ ਉਹ ਸੀਗਾ ਹਿੱਟ ਵਗੈਰਾ, ਪੂਰਾ ਸਫਾਈ ਦਾ ਮੇਨ, ਮੱਖੀ ਤੋਂ ਅਗਲੇ ਤੋਂ ਮੱਛਰ ਤੋਂ ਕੋਈ ਇੱਦਾਂ ਪੂਰੀ ਕਲੀਨ ਰੱਖਦੇ ਹਾਂ ਪੈਲਸ ਨੂੰ ਜਿੰਨਾ ਆਪਾਂ ਕਰ ਸਕਦੇ ਹਾਂ।
ਠੀਕ ਹੈ ਜੀ, ਠੀਕ ਆ ਬਾਈ,
ਪੂਰਾ ਵਧੀਆ ਕੋਸ਼ਿਸ਼ ਕਰੀਦੀ ਆ ਵੀ ਕੋਈ ਇੱਦਾਂ ਦੀ ਕੰਪਲੇਂਟ ਨਾ ਆਵੇ।
ਕਿਆ ਬਾਤ ਹੈ।
ਹਾਂ
ਲਓ ਵੀ ਦੋਸਤੋ, ਹੁਣ ਦੱਸਿਓ ਫਿਰ ਕਿਵੇਂ ਲੱਗਿਆ ਬਾਈ ਉਹਨਾਂ ਦਾ ਕੰਮ। ਤੇ ਇੱਕ ਵਾਰ ਤੁਸੀਂ ਨਾ, ਮੇਰੀ ਜਿਹੜੀ ਸਭ ਤੋਂ ਵੱਡੀ ਇੱਕ ਗੱਲ ਹੁੰਦੀ ਹੈ ਬਾਈ ਵੀ ਇੱਕ ਵਾਰ ਗੇੜਾ ਮਾਰਿਓ, ਰੇਟ ਦਾ ਜਿਹੜਾ ਫਰਕ ਹੋਣਾ ਤੇ ਇੱਥੇ ਪੈਲਸ ਦਾ ਲੋਕੇਸ਼ਨ ਦਾ ਫਰਕ ਹੋਣਾ, ਤੁਹਾਨੂੰ ਮੈਨੂੰ ਲੱਗਦਾ ਵੀ ਕਿਤੇ ਮਿਲਣਾ ਨਹੀਂ ਜੀ।
ਹਾਂਜੀ ਬਿਲਕੁਲ ਜੀ। ਹਾਂ,
ਬਾਈ ਹੋਰ ਕੋਈ ਖਾਸ ਚੀਜ਼ ਦੱਸਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਬਾਕੀ ਬਾਈ ਖਾਸ ਤਾਂ ਇਹੀ ਹੈ, ਜਿਵੇਂ ਅਗਲੇ ਨੂੰ ਇਹ ਹੁੰਦਾ ਵੀ ਸ਼ਹਿਰ ਦਾ ਵੀ ਜਾਂ ਪਿੰਡ 'ਚ ਪਤਾ ਨਹੀਂ ਕਿਵੇਂ ਫੈਸਿਲਿਟੀ ਮਿਲੂਗੀ ਜਾਂ ਅਸੀਂ ਕਰ ਲਈਏ। ਇੱਕ ਵਾਰ ਬੰਦਾ ਜਿਹੜਾ ਪ੍ਰੋਗਰਾਮ ਕਰਦਾ ਉਹ ਆਪਾਂ ਨੂੰ ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਹੋਰ ਦੇ ਕੇ ਜਾ ਰਿਹਾ। ਜਿਹੜਾ ਇੱਕ ਵਾਰੀ ਇੱਥੇ ਪ੍ਰੋਗਰਾਮ ਕਰ ਗਿਆ, ਉਹਨਾਂ ਦੇ ਬੰਦਿਆਂ ਦੇ ਮਨ 'ਚੋਂ ਡਹਿਕ ਦੂਰ ਹੋ ਗਈ ਵੀ ਨਹੀਂ ਯਾਰ, ਵੀ ਸਾਰਾ ਕੁਝ ਪਿੰਡ ਦੇ ਵਿੱਚ ਪੂਰੀ ਫੈਸਿਲਿਟੀ ਮਿਲ ਰਹੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਲਓ ਵੀ ਦੋਸਤੋ, ਕਿਸੇ ਵੀ ਤਰ੍ਹਾਂ ਦਾ ਤੁਹਾਡਾ ਜਾਗੋ ਦਾ ਫੰਕਸ਼ਨ ਹੈ, ਵਿਆਹ ਦਾ ਫੰਕਸ਼ਨ ਹੈ, ਚਾਹੇ ਲੋਹੜੀ ਆ ਰਹੀ ਹੈਗੀ, ਕਹਿੰਦੇ ਹੁੰਦੇ ਆ ਲੋਹੜੀ ਵੇਲੇ ਬਾਈ ਹੋਰੀ ਦੱਸ ਰਹੇ ਵੀ ਕਾਫੀ ਪ੍ਰੋਗਰਾਮ ਵੈਸੇ ਬੁੱਕ ਨੇ, ਪਰ ਇੱਕ ਦੋ ਦਿਨ ਪਹਿਲਾਂ ਕਰ ਲਓ, ਇੱਕ ਦੋ ਦਿਨ ਬਾਅਦ ਚ ਕਰ ਲਓ, ਤੁਹਾਨੂੰ ਡੇਟ ਮਿਲ ਜੂਗੀ।
ਹਾਂਜੀ
ਤੇ ਸਭ ਤੋਂ ਖਾਸ ਚੀਜ਼ ਕੀ ਹੁੰਦੀ ਆ, ਆਪਾਂ ਪ੍ਰੋਗਰਾਮ 'ਚ ਫੰਕਸ਼ਨ 'ਚ ਆਪਾਂ ਮੈਰਿਜ ਪੈਲਸ ਮਹਿੰਗਾ ਕਰ ਲੈਂਦੇ ਆ, ਬਾਅਦ 'ਚ ਪਲੇਟ 'ਚ ਆਪਾਂ ਰੇਟ ਘਟਾਈ ਜਾਂਦੇ ਆ ਵੀ ਸੌ ਰੁਪਈਆ ਆਹ ਘਟਾ ਲਓ, ਆਹ ਵੀ ਕੱਟ ਦਿਓ, ਆਹ ਵੀ ਕੱਟ, ਉਹ ਚੀਜ਼ਾਂ ਤੁਸੀਂ ਵਧਾ ਲਓ, ਪਰ ਜਿਹੜਾ ਮੈਰਿਜ ਪੈਲਸ ਆ ਘੱਟ ਰੇਟ 'ਚ ਇਹ ਕਰ ਲਓ, ਕਿਉਂਕਿ ਬਾਈ ਹੋਰਾਂ ਨੇ ਫੈਸਿਲਿਟੀ ਦਿੱਤੀ ਆ, ਤੀਜੇ ਹਿੱਸੇ 'ਚ ਵੱਡੇ ਵੱਡੇ ਪੈਲਸਾਂ ਦੇ ਬਰਾਬਰ ਸਰਵਿਸ ਹੈਗੀ ਆ ਤੇ ਰੇਟ ਤੁਹਾਨੂੰ ਘੱਟ ਮਿਲਣੇ ਆ।
ਹਾਂ ਬਿਲਕੁਲ
ਜਿਹੜੇ ਵੀ ਮਿੱਤਰ ਵਧੀਆ ਫੰਕਸ਼ਨ ਆਪਣਾ ਕਰਨਾ ਚਾਹੁੰਦੇ ਆ, ਇੱਕ ਵਾਰ ਵੀਰੋ ਨਾਲ ਸੰਪਰਕ ਕਰ ਲਿਓ ਤੇ ਤਸੱਲੀ ਬਾਈ ਉਹਨਾਂ ਨੇ ਕਰਾ ਦੇਣੀ।
ਬਿਲਕੁਲ।
ਕੋਈ ਵੀ ਕੰਪਲੇਂਟ, ਕੋਈ ਵੀ ਤੁਹਾਨੂੰ ਲੱਗਦਾ ਵੀ ਚੀਜ਼ ਤੇ ਖਰੇ ਨਹੀਂ ਉਤਰੇ, ਆਪਾਂ ਨੂੰ ਮੈਸੇਜ ਕਰ ਲਿਓ ਸਿੱਧਾ, ਆਪਾਂ ਗਾਰੰਟੀ ਲੈਂਦੇ ਹਾਂ ਬਾਈ ਹੋਰਾਂ ਦੀ। ਧੰਨਵਾਦ ਦੋਸਤੋ।